ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਜਿਨ੍ਹਾਂ ਨੇ ਸ਼੍ਰੀ ਰਵਿਦਾਸ ਜੀ ਮਹਾਰਾਜ ਦਾ ਗੁਰਪੁਰਬ ਵਾਰਡ ਨੰਬਰ 12 ਤੋਂ ਨਗਰ ਕੀਰਤਨ ਸਟਾਰਟ ਕੀਤਾ ਤਾਂ ਉਹਨਾਂ ਦੇ ਨਾਲ ਸਹਿਯੋਗ ਕੀਤਾ। ਸਾਰੀਆਂ ਪਿੰਡਾਂ ਦੀਆਂ, ਦੇਸ਼ ਵਿਦੇਸ਼ ਤੋਂ ਆਈਆਂ ਹੋਈਆਂ ਸੰਗਤਾਂ ਦਾ ਸ਼੍ਰੀ ਰਵਿਦਾਸ ਪ੍ਰਬੰਧਕ ਕਮੇਟੀ ਵਾਰਡ ਨੰਬਰ 12 ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ।
ਫਿਰ ਸਾਡੀ ਕਮੇਟੀ ਨੇ ਕਿਹਾ ਵੀ ਨਹੀਂ, ਅਸੀਂ ਐਸਐਸਪੀ ਸਾਹਿਬ ਕੋਲ ਚੱਲਦੇ ਹਾਂ। ਅਸੀਂ ਫੈਸਲਾ ਕੀਤਾ ਕਿ ਡੀਸੀ ਸਾਹਿਬ ਕੋਲ ਚੱਲੀਏ ਕਿ ਐਸਐਸਪੀ ਕੋਲ ਚੱਲੀਏ। ਡੀਸੀ ਸਾਹਿਬ ਕੋਲ ਵੀ ਗਏ, ਉਹਨਾਂ ਕੋਲੋਂ ਅਸੀਂ ਉੱਥੇ ਅਪਲਾਈ ਕੀਤਾ ਮਨਜ਼ੂਰੀ ਵਾਸਤੇ, ਸਿਕਿਉਰਿਟੀ ਵਾਸਤੇ ਸਪੈਸ਼ਲ। ਅਸੀਂ ਇਹ ਵੀ ਕੋਸ਼ਿਸ਼ ਕੀਤੀ ਕਿ ਕੋਈ ਸ਼ਰਾਰਤੀ ਅਨਸਰ ਮਾੜਾ ਕੰਮ ਨਾ ਕਰੇ। ਡਰੋਨ ਦੀ ਵੀ ਅਸੀਂ ਜਿਹੜੀ ਆ ਮਨਜ਼ੂਰੀ ਅਪਲਾਈ ਕੀਤਾ। ਡੀਸੀ ਸਾਹਿਬ ਨੇ ਉਹਨੂੰ ਯੈਸ ਕਰਤਾ। ਐਸਪੀ ਸਾਹਿਬ ਮਿਲੇ ਨਹੀਂ ਤੇ ਅਸੀਂ ਐਸਪੀ ਸਾਹਿਬ ਨੂੰ ਸਾਡੇ ਮੁੰਡੇ ਮਿਲੇ। ਅਸੀਂ ਇੱਕ ਮਨਜ਼ੂਰੀ ਲਈ ਚਾਰ ਜਗ੍ਹਾ ਤੇ ਕੋਸ਼ਿਸ਼ ਕੀਤੀ। ਸਾਨੂੰ ਬਹੁਤ ਉਮੀਦ ਸੀ ਕਿ ਪ੍ਰਸ਼ਾਸਨ ਸਾਡਾ ਸਾਥ ਦੇਗਾ। ਸਾਨੂੰ ਇਹ ਕਿਹਾ ਗਿਆ ਡੀਐਸਪੀ ਸਾਹਿਬ ਵੱਲੋਂ ਕਿ ਅਸੀਂ ਵੀ ਹੋਵਾਂਗੇ ਤੇ ਐਸਪੀ ਸਾਹਿਬ ਵੀ ਆਉਣਗੇ।
ਇਹ ਕਾਨਫਰੰਸ ਹੈ ਕਿ ਜਿਹੜੀ ਪ੍ਰਸ਼ਾਸਨ ਨੇ ਸਾਡੇ ਨਾਲ ਬੇਰੁਖੀ ਦਿਖਾਈ ਹੈ। ਸਾਡੀ ਸ਼ੋਭਾ ਯਾਤਰਾ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਹੁੰਦੀ ਹੈ, ਸਿਰਫ ਬਲਾਚੌਰ ਨਹੀਂ, ਆਲੇ ਬਲਾਚੌਰ ਤਹਿਸੀਲ ਦੇ ਆਲੇ ਦੁਆਲੇ ਦੇਸ਼ ਵਿਦੇਸ਼ ਤੋਂ ਕਈ ਸੰਗਤਾਂ, ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਸਾਡੇ ਕੋਲ ਪਹੁੰਚੀਆਂ ਹੁੰਦੀਆਂ। ਪਰ ਇਸ ਵਾਰ ਪ੍ਰਸ਼ਾਸਨ ਨੇ ਨਾ ਤਾਂ ਪ੍ਰਸ਼ਾਸਨ ਕੋਲ ਜ਼ਿਆਦਾ ਬੰਦੇ ਸੀਗੇ ਇੱਥੇ, ਨਾ ਕੋਈ ਲੇਡੀ ਸਟਾਫ ਸੀ ਜ਼ਿਆਦਾ, ਟ੍ਰੈਫਿਕ ਦਾ ਕੋਈ ਹਿਸਾਬ ਕਿਤਾਬ ਨਹੀਂ ਸੀ। ਸਮੱਸਿਆ ਇੰਨੀ ਜ਼ਿਆਦਾ ਸੀ ਕਿ ਕੋਈ ਹਿਸਾਬ ਨਹੀਂ ਹੈ।
ਕਾਨਫਰੰਸ ਕਰਨ ਲੱਗੇ ਆ, ਕਿਸ ਬਾਬਤ ਕਰਨ ਲੱਗੇ ਆ, ਇਹਦੇ ਬਾਰੇ
ਸਭ ਤੋਂ ਪਹਿਲਾਂ ਮੈਂ ਪ੍ਰੈਸ ਮੀਡੀਆ ਦਾ, ਜਿੰਨੇ ਵੀ ਮੇਰੇ ਵੀਰ ਇੱਥੇ ਪਹੁੰਚੇ ਆ, ਮੈਂ ਸਾਰਿਆਂ ਦਾ ਸ਼੍ਰੀ ਰਵਿਦਾਸ ਪ੍ਰਬੰਧਕ ਕਮੇਟੀ ਵਾਰਡ ਨੰਬਰ 12 ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜੀ। ਸਾਡੇ ਨਿੱਕੇ ਜਿਹੇ ਸੱਦੇ 'ਤੇ ਸਾਡੇ ਕੋਲ ਪਹੁੰਚੇ ਆ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਜਿਨ੍ਹਾਂ ਨੇ ਸ਼੍ਰੀ ਰਵਿਦਾਸ ਜੀ ਮਹਾਰਾਜ ਦਾ ਗੁਰਪੁਰਬ ਵਾਰਡ ਨੰਬਰ 12 ਤੋਂ ਨਗਰ ਕੀਰਤਨ ਸਟਾਰਟ ਕੀਤਾ ਤਾਂ ਉਹਨਾਂ ਦੇ ਨਾਲ ਸਹਿਯੋਗ ਕੀਤਾ। ਸਾਰੀਆਂ ਪਿੰਡਾਂ ਦੀਆਂ, ਦੇਸ਼ ਵਿਦੇਸ਼ ਤੋਂ ਆਈਆਂ ਹੋਈਆਂ ਸੰਗਤਾਂ ਦਾ ਸ਼੍ਰੀ ਰਵਿਦਾਸ ਪ੍ਰਬੰਧਕ ਕਮੇਟੀ ਵਾਰਡ ਨੰਬਰ 12 ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ। ਜੈ ਗੁਰਦੇਵ, ਧੰਨਵਾਦ।
ਬਹੁਤ ਹੀ ਸਤਿਕਾਰਯੋਗ ਮੇਰੀ ਪ੍ਰਬੰਧਕ ਕਮੇਟੀ, ਮੇਰੇ ਮੈਂਬਰ ਸਾਹਿਬਾਨ ਤੇ ਮੇਰੇ ਸਾਹਮਣੇ ਮੇਰੇ ਭਰਾ ਜਿਹੜੇ ਆ ਪ੍ਰੈਸ ਵਾਲੇ, ਕਲੇਰ ਸਾਹਿਬ, ਖਾਲਸਾ ਜੀ, ਦੀਦਾਰ ਜੀ, ਇਹ ਫਸਟ ਟਾਈਮ, ਪਹਿਲੀ ਵਾਰ ਕੋਈ ਪ੍ਰੈਸ ਕਾਨਫਰੰਸ ਆਪਾਂ ਕਰ ਰਹੇ ਆ ਸਮਾਜਿਕ ਤੌਰ ਤੇ। ਉਹਦਾ ਕਾਰਨ ਇਹ ਆ ਕਿ ਅਸੀਂ ਕੋਸ਼ਿਸ਼ ਕਰਦੇ ਆ ਕਿ ਸਮਾਜ ਨੂੰ ਇਕਮੁੱਠ ਕੀਤਾ ਜਾਵੇ ਕਿ ਜਿਹੜੀ ਅਸੀਂ ਸ਼ੋਭਾ ਯਾਤਰਾ ਕੱਢਦੇ ਆ ਹਰ ਸਾਲ ਰਵਿਦਾਸ ਮਹਾਰਾਜ ਦੀ ਜਯੰਤੀ ਤੇ, ਉਹਨੂੰ ਵਿਸ਼ਾਲ ਤੇ ਸ਼ਾਂਤੀਪੂਰਵਕ ਢੰਗ ਨਾਲ ਕੀਤਾ ਜਾਵੇ। ਇਸ ਵਾਰ ਅਸੀਂ ਕਮੇਟੀ ਵੱਲੋਂ ਜੋ ਪਿਛਲੇ ਸਾਲ ਕੁਛ ਸਾਨੂੰ ਮਹਿਸੂਸ ਹੋਇਆ ਵੀ ਕੁਛ ਕਮੀਆਂ ਰਹਿ ਗਈਆਂ, ਅਸੀਂ ਇਸ ਵਾਰ ਕਮੀਆਂ ਨੂੰ ਦੂਰ ਕਰਨ ਦੇ ਲਈ ਸਭ ਤੋਂ ਪਹਿਲਾਂ ਅਸੀਂ ਡੀਐਸਪੀ ਸਾਹਿਬ ਬਲਾਚੌਰ ਕੋਲ ਗਏ।
ਕਿ ਡੀਐਸਪੀ ਸਾਹਿਬ, ਸਾਨੂੰ ਸਿਕਿਉਰਿਟੀ ਵੱਧ ਪ੍ਰੋਵਾਈਡ ਕਰਾ ਦਿਓ, ਗੈਦਰਿੰਗ ਬਹੁਤ ਜ਼ਿਆਦਾ ਹੋਣੀ ਹੈ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਮੈਂ ਵੀ ਚੱਲੂੰਗਾ ਤੇ ਪ੍ਰਸ਼ਾਸਨ ਹੋਰ ਵੀ ਜਾਏਗਾ। ਫਿਰ ਗਏ ਐਸਐਚਓ ਬਲਾਚੌਰ ਦੇ ਕੋਲ। ਫਿਰ ਸਾਡੀ ਕਮੇਟੀ ਨੇ ਕਿਹਾ ਵੀ ਨਹੀਂ, ਅਸੀਂ ਐਸਐਸਪੀ ਸਾਹਿਬ ਕੋਲ ਵੀ ਚੱਲਦੇ ਹਾਂ। ਅਸੀਂ ਫੈਸਲਾ ਕੀਤਾ ਕਿ ਡੀਸੀ ਸਾਹਿਬ ਕੋਲ ਚੱਲੀਏ ਤੇ ਐਸਐਸਪੀ ਕੋਲ ਚੱਲੀਏ। ਡੀਸੀ ਸਾਹਿਬ ਕੋਲ ਵੀ ਗਏ, ਉਹਨਾਂ ਕੋਲੋਂ ਅਸੀਂ ਉੱਥੇ ਅਪਲਾਈ ਕੀਤਾ ਮਨਜ਼ੂਰੀ ਵਾਸਤੇ, ਸਿਕਿਉਰਿਟੀ ਵਾਸਤੇ ਸਪੈਸ਼ਲ। ਅਸੀਂ ਇਹ ਵੀ ਕੋਸ਼ਿਸ਼ ਕੀਤੀ ਕਿ ਕੋਈ ਸ਼ਰਾਰਤੀ ਅਨਸਰ ਮਾੜਾ ਕੰਮ ਨਾ ਕਰੇ। ਡਰੋਨ ਦੀ ਵੀ ਅਸੀਂ ਜਿਹੜੀ ਆ ਮਨਜ਼ੂਰੀ ਲਈ ਅਪਲਾਈ ਕੀਤਾ। ਡੀਸੀ ਸਾਹਿਬ ਨੇ ਉਹਨੂੰ ਯੈਸ ਕਰਤਾ। ਐਸਪੀ ਸਾਹਿਬ ਮਿਲੇ ਨਹੀਂ ਤੇ ਅਸੀਂ ਐਸਪੀ ਸਾਹਿਬ ਨੂੰ ਸਾਡੇ ਮੁੰਡੇ ਮਿਲੇ। ਅਸੀਂ ਇੱਕ ਮਨਜ਼ੂਰੀ ਲਈ ਚਾਰ ਜਗ੍ਹਾ ਤੇ ਕੋਸ਼ਿਸ਼ ਕੀਤੀ। ਸਾਨੂੰ ਬਹੁਤ ਉਮੀਦ ਸੀ ਕਿ ਪ੍ਰਸ਼ਾਸਨ ਸਾਡਾ ਸਾਥ ਦੇਗਾ। ਸਾਨੂੰ ਇਹ ਕਿਹਾ ਗਿਆ ਡੀਐਸਪੀ ਸਾਹਿਬ ਵੱਲੋਂ ਕਿ ਅਸੀਂ ਵੀ ਹੋਵਾਂਗੇ ਤੇ ਐਸਪੀ ਸਾਹਿਬ ਵੀ ਆਉਣਗੇ। ਜਿਸ ਸਾਡਾ ਨਗਰ ਕੀਰਤਨ ਸਟਾਰਟ ਹੋਣਾ ਸੀਗਾ, ਅਸੀਂ ਬਾਹਰ ਨਜ਼ਰ ਮਾਰੀ ਤਾਂ ਸਾਨੂੰ ਇੱਕ ਪ੍ਰਸ਼ਾਸਨ ਦੀ ਗੱਡੀ ਤੇ ਤਿੰਨ ਮੁਲਾਜ਼ਮ ਸੀ। ਅਸੀਂ ਉਹਨੂੰ ਪੁੱਛਿਆ, ਭਾਈ ਮੁਲਾਜ਼ਮ ਬਾਕੀ ਕਿੱਥੇ ਆ? ਕਹਿੰਦੇ ਇਹੀ ਮੁਲਾਜ਼ਮ ਹੈਗੇ ਆ। ਮੌਕੇ ਤੇ ਸਰਕਾਰ ਦੇ ਨੁਮਾਇੰਦੇ ਵੀ ਸਾਡੇ 'ਚ ਮੌਜੂਦ ਸਨ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਅਸੀਂ ਚਾਹੁੰਦੇ ਆ ਵੀ ਸਾਡੀ ਸ਼ੋਭਾ ਯਾਤਰਾ ਜਿਹੜੀ ਆ ਪੂਰੇ ਸ਼ਹਿਰ 'ਚ ਘੁੰਮਣੀ ਆ, ਸਾਡੇ ਮਨ 'ਚ ਡਰ ਆ ਕੋਈ ਸ਼ਰਾਰਤੀ ਕੋਈ ਸ਼ਰਾਰਤ ਨਾ ਕਰੇ। ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਨੇ ਵੀ ਪ੍ਰਸ਼ਾਸਨ ਨੂੰ ਫੋਨ ਕੀਤਾ। ਮੈਂ ਵੀ ਡੀਐਸਪੀ ਸਾਹਿਬ ਨਾਲ ਗੱਲ ਕੀਤੀ ਦੋ ਵਾਰ ਔਰ ਮੈਨੂੰ ਵੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਜਲਦੀ ਪਹੁੰਚ ਰਹੇ ਹਾਂ। ਸ਼ਾਮ ਦੇ 7 ਵਜੇ ਤੱਕ ਮੈਂ ਪ੍ਰੈਸ ਨੂੰ ਦੱਸਣਾ ਚਾਹੁੰਦਾ ਹਾਂ ਕਿ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਰੋਡ ਤੇ ਚੱਲ ਰਹੀ ਆ, ਉਹਨਾਂ ਦੀ ਰਖਵਾਲੀ ਵਾਸਤੇ, ਦੇਖ ਰੇਖ ਲਈ ਸਿਰਫ ਤਿੰਨ ਮੁਲਾਜ਼ਮ। ਸਾਡੀ ਪਹਿਲੀ ਸਟੇਜ ਲੱਗੀ ਜੱਜ ਘਰ 'ਚ, ਵਾਇਆ ਜਾ ਕੇ ਭੱਦੀ ਰੋਡ ਤੇ। ਨੰਬਰ 3 ਇੱਕ ਅਸੀਂ ਉੱਥੇ ਰੁਕੇ ਆ ਵਾਰਡ 5 ਦੇ ਵਿੱਚ। ਚੌਥੀ ਸਟੇਜ ਜਿਹੜੀ ਸਾਡੀ ਕੂਨ ਰੋਡ ਤੇ ਲੱਗੀ ਆ। ਪ੍ਰਸ਼ਾਸਨ ਨੇ ਸਾਡੇ ਸਮਾਜ ਨਾਲ, ਸਾਡੀ ਇਸ ਜਿਹੜੀ ਨਗਰ ਕੀਰਤਨ ਦੀ ਸ਼ੋਭਾ ਯਾਤਰਾ ਸੀਗੀ ਜੀ, ਇਹਦੇ ਨਾਲ ਔਰ ਸਾਡੇ ਨਾਲ ਬਹੁਤ ਮਾੜਾ ਕੀਤਾ। ਅਸੀਂ ਵਿਰੋਧ ਕਰ ਰਹੇ ਹਾਂ, ਕਿਆ ਕਾਰਨ ਸੀ, ਕਿਆ ਕਾਰਨ ਨਹੀਂ ਸੀ, ਸਾਨੂੰ ਨਹੀਂ ਪਤਾ ਹੈ। ਪਰ ਮੈਂ ਕਹਿਣਾ ਚਾਹਨਾ ਕਿ ਜਿਸ ਤਰ੍ਹਾਂ ਤੁਸੀਂ ਦੂਜੇ ਧਰਮਾਂ ਦੇ ਲੋਕਾਂ ਦੇ, ਦੂਜੇ ਲੋਕਾਂ ਦੇ ਫੰਕਸ਼ਨਾਂ ਦੇ ਲਈ ਅੱਡੇ ਬੰਦ ਕਰਾਉਂਦੇ ਆ, ਟ੍ਰੈਫਿਕ ਨੂੰ ਮੇਨਟੇਨ ਕਰਦੇ ਆ, ਤੁਸੀਂ ਲੋਕਾਂ ਨੂੰ ਅਨਾਉਂਸਮੈਂਟ ਕਰਕੇ ਕਹਿੰਦੇ ਆ ਵੀ ਕੱਲ੍ਹ ਨੂੰ ਰੋਡ ਤੁਹਾਡੇ ਬਿਲਕੁਲ ਸਾਫ਼ ਹੋਣੇ ਚਾਹੀਦੇ ਆ, ਮੋਟਰਸਾਈਕਲ ਨਹੀਂ ਹੋਣਾ ਚਾਹੀਦਾ, ਕਾਰ ਨਹੀਂ ਹੋਣੀ ਚਾਹੀਦੀ। ਪਰ ਦੁੱਖ ਦੀ ਗੱਲ ਇਹ ਆ ਕਿ ਹਜ਼ਾਰਾਂ ਦੀ ਗਿਣਤੀ ਸੰਗਤ ਜਾ ਰਹੀ ਆ, ਗੱਡੀਆਂ, ਮੋਟਰਸਾਈਕਲ ਤੁਸੀਂ ਉਹ ਚੈੱਕ ਕਰਦੇ ਹੋ, ਆਪਣੀ ਵੀਡੀਓ ਜਿਹੜੀ ਚੱਲਦੀ ਸੀ, ਆਪਣਾ ਜਿਹੜਾ ਡਰੋਨ ਵੀ ਸੀਗਾ, ਚੈੱਕ ਕਰਦੇ ਹੋ। ਸਾਡੀ ਸੰਗਤ ਦੇ ਵਿੱਚੋਂ ਮੋਟਰਸਾਈਕਲ ਵੀ ਲੰਘਦੇ ਰਹੇ, ਗੱਡੀਆਂ ਵੀ ਲੰਘਦੇ ਰਹੀਆਂ। ਸਾਡੇ ਲੋਕਾਂ ਨੂੰ ਆਪ ਜਿਹੜਾ ਆ ਉਹ ਗੱਡੀਆਂ ਨੂੰ ਮੇਨਟੇਨ ਕਰਨਾ ਪਿਆ। ਆਪਾਂ ਨੂੰ ਇਸ ਗੱਲ ਦਾ ਬਹੁਤ ਵੱਡਾ ਗਿਲਾ ਆ ਪੁਲਿਸ ਪ੍ਰਸ਼ਾਸਨ ਬਲਾਚੌਰ ਤੇ। ਦੂਜਾ ਸਾਨੂੰ ਮਾਣ ਸੀ ਡੀਸੀ ਸਾਹਿਬ ਤੇ ਸੀਗਾ, ਹਜੇ ਤੱਕ ਕੋਈ ਵੀ ਉਹਨਾਂ ਨੇ ਵੀ ਇਹਨਾਂ ਨਾਲ ਇਹ ਗੱਲ ਨਹੀਂ ਕੀਤੀ ਵੀ ਹਾਂ ਵੀ ਮੈਂ ਵੀ ਸਿਕਿਉਰਿਟੀ ਮਨਜ਼ੂਰ ਕੀਤੀ ਸੀ। ਐਮਏ ਬਰਾਜ ਕੋਲ ਵੀ ਗਏ ਆ ਵੀ ਤੁਸੀਂ ਇਸ ਤਰ੍ਹਾਂ ਕਿਉਂ ਕੀਤਾ, ਜੇ ਕੋਈ ਹਾਦਸਾ ਹੋ ਜਾਂਦਾ ਤਾਂ ਜ਼ਿੰਮੇਵਾਰ ਤਾਂ ਆਪਾਂ ਸੀ ਨਾ ਜੀ। ਪਰ ਜਦੋਂ ਅਸੀਂ ਸਿਕਿਉਰਿਟੀ ਅਪਲਾਈ ਕਰਤੀ, ਅਸੀਂ ਮਨਜ਼ੂਰੀ ਲਈ ਅਪਲਾਈ ਕਰਤਾ, ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ।
ਸਾਡਾ ਸਮਾਜ ਇਸ ਗੱਲ ਦੀ ਨਿੰਦਾ ਕਰਦਾ, ਨਿਖੇਧੀ ਵੀ ਕਰਦਾ, ਕਿਉਂ ਇਹਦੇ ਵਿੱਚ ਮੈਂ ਸਰਕਾਰ ਨੂੰ ਜ਼ਿੰਮੇਵਾਰ ਨਹੀਂ ਕਹਿੰਦਾ, ਮੈਂ ਕਿਸੇ ਅਧਿਕਾਰੀ ਨੂੰ ਜ਼ਿੰਮੇਵਾਰ ਨਹੀਂ ਕਹਿੰਦਾ। ਸਾਡੀ ਸਿਕਿਉਰਿਟੀ ਪ੍ਰੋਵਾਈਡ ਕਰਨੀ ਸੀ punjab police ਨੇ, ਜਿਹੜੀ ਸਾਡੇ ਤੇ ਇਹ ਸਾਡਾ ਜਿਹੜਾ ਇਹ ਸਾਡੀ ਹੈਲਪ ਕਰ ਸਕਦੀ ਹੈ। ਬਲਾਚੌਰ ਦੀ police ਨੇ ਸਾਡੀ ਮਦਦ ਨਹੀਂ ਕੀਤੀ। ਉਹ ਗੁਰੂ ਮਹਾਰਾਜ ਦੀ ਕਿਰਪਾ ਹੋ ਗਈ ਆ, ਕੋਈ ਇੱਦਾਂ ਦਾ ਹਾਦਸਾ ਨਹੀਂ ਹੋਇਆ। ਪਰ ਕੁਝ ਲੋਕਾਂ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਕੋਈ ਹੁੱਲੜਬਾਜ਼ੀ ਨਹੀਂ ਹੋਈ। ਅਸੀਂ ਹਰ ਗੱਲ ਨੂੰ ਸਾਨੂੰ ਮੇਨਟੇਨ ਕਰਨਾ ਪਿਆ ਆਪਣਾ। ਕਲੇਰ ਸਾਹਿਬ, ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਆਪਾਂ ਸਮਾਜ ਵੱਲੋਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ, ਪੁਲਿਸ ਪ੍ਰਸ਼ਾਸਨ ਦੀ ਨਿੰਦਾ ਕਰਦੇ ਹਾਂ। ਆਇੰਦਾ ਅਸੀਂ ਰਹੀਏ ਨਾ ਰਹੀਏ, ਸਾਡੇ ਸਮਾਜ ਨੇ ਇਹ ਨਗਰ ਕੀਰਤਨ ਕੱਢਣੇ ਆ। ਜੇ ਪ੍ਰਸ਼ਾਸਨ ਇਸ ਤਰ੍ਹਾਂ ਹੀ ਸਾਨੂੰ ਇਗਨੋਰ ਕਰੇਗਾ ਤੇ ਅਸੀਂ ਉਹਦਾ ਜਵਾਬ ਜ਼ਰੂਰ ਦਿਆਂਗੇ। ਜੈ ਗੁਰੂਦੇਵ, ਧੰਨ ਗੁਰੂਦੇਵ।
ਤੇ ਸਾਰੇ ਆਏ ਹੋਏ ਮੇਨ ਮੀਡੀਆ ਵਾਲੇ ਵੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ, ਇਹ ਜਿਹੜਾ ਗੁਰਪੁਰਬ ਲੰਘ ਗਿਆ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ, 24 ਤਾਰੀਖ ਨੂੰ ਅਸੀਂ ਆਪਣੇ ਵਾਰਡ ਨੰਬਰ 12 ਤੋਂ ਸ਼ੋਭਾ ਯਾਤਰਾ ਲੈ ਕੇ ਗਏ ਸੀ। ਇਹ ਕਾਨਫਰੰਸ ਹੈ ਕਿ ਜਿਹੜੀ ਪ੍ਰਸ਼ਾਸਨ ਨੇ ਸਾਡੇ ਨਾਲ ਬੇਰੁਖੀ ਦਿਖਾਈ ਹੈ। ਸਾਡੀ ਸ਼ੋਭਾ ਯਾਤਰਾ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਹੁੰਦੀ ਹੈ, ਸਿਰਫ ਬਲਾਚੌਰ ਨਹੀਂ, ਬਲਾਚੌਰ ਤਹਿਸੀਲ ਦੇ ਆਲੇ ਦੁਆਲੇ ਦੇਸ਼ ਵਿਦੇਸ਼ ਤੋਂ ਕਈ ਸੰਗਤਾਂ, ਹਜ਼ਾਰਾਂ ਦੇ ਹਿਸਾਬ ਨਾਲ ਸੰਗਤਾਂ ਸਾਡੇ ਕੋਲ ਪਹੁੰਚੀਆਂ ਹੁੰਦੀਆਂ। ਪਰ ਇਸ ਵਾਰ ਪ੍ਰਸ਼ਾਸਨ ਨੇ ਨਾ ਤਾਂ ਪ੍ਰਸ਼ਾਸਨ ਦੇ ਜ਼ਿਆਦਾ ਬੰਦੇ ਸੀਗੇ ਇੱਥੇ, ਨਾ ਕੋਈ ਲੇਡੀ ਸਟਾਫ ਸੀ ਜ਼ਿਆਦਾ, ਟ੍ਰੈਫਿਕ ਦਾ ਕੋਈ ਹਿਸਾਬ ਕਿਤਾਬ ਨਹੀਂ ਸੀ। ਸਮੱਸਿਆ ਇੰਨੀ ਜ਼ਿਆਦਾ ਸੀ ਕਿ ਕੋਈ ਹਿਸਾਬ ਨਹੀਂ ਹੈ। ਇਹ ਪ੍ਰੈਸ ਕਾਨਫਰੰਸ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਪ੍ਰਸ਼ਾਸਨ ਨੇ ਸਾਡੇ ਨਾਲ ਇਹ ਬੇਰੁਖੀ ਦਿਖਾਈ ਹੈ, ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਅਸੀਂ ਆਸ ਕਰਦੇ ਹਾਂ, ਉਮੀਦ ਕਰਦੇ ਹਾਂ, ਕਿਉਂਕਿ ਇਹ ਸ਼ੋਭਾ ਯਾਤਰਾ ਹਰ ਸਾਲ ਹੋਣੀ ਹੈ, ਹਰ ਸਾਲ ਇਸ ਤੋਂ ਵੀ ਵੱਡਾ ਪ੍ਰੋਗਰਾਮ ਹੋਇਆ ਕਰੇਗਾ। ਅਸੀਂ ਆਸ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਅਗਲੇ ਸਾਲ ਸਾਡਾ ਪੂਰਨ ਤੌਰ ਤੇ ਸਹਿਯੋਗ ਕੀਤਾ ਜਾਵੇ, ਨਾ ਟ੍ਰੈਫਿਕ ਦੀ ਸਮੱਸਿਆ ਹੋਵੇ, ਨਾ ਕਿਸੇ ਜਾਨ ਮਾਲ ਦਾ ਨੁਕਸਾਨ ਹੋਵੇ। ਇੱਕ ਛੋਟੀ ਜਿਹੀ ਮੈਂ ਤੁਹਾਨੂੰ ਉਦਾਹਰਨ ਦੇਣਾ ਚਾਹੁੰਦਾ। ਅਸੀਂ ਇਸ ਵਾਰ ਆਪਣੀ ਕਮੇਟੀ ਵੱਲੋਂ ਇੱਕ ਚੀਜ਼ ਰੱਖੀ ਸੀਗੀ, ਅਸੀਂ ਨਾ ਕੋਈ ਪਟਾਕਾ, ਨਾ ਪਟਾਸ, ਨਾ ਕੋਈ ਹੁੱਲੜਬਾਜ਼ੀ, ਕੁਝ ਨਹੀਂ ਕਰਨ ਦੇਵਾਂਗੇ। ਸਾਡਾ ਸਾਰਾ ਪ੍ਰੋਗਰਾਮ ਬੜੇ ਵਧੀਆ ਤਰੀਕੇ ਨਾਲ, ਸੁਚੱਜੇ ਢੰਗ ਨਾਲ ਚੱਲਿਆ, ਪਰ ਸ਼ਾਮ ਦੇ ਟਾਈਮ ਕੁਝ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ, ਉਹਨਾਂ ਨੇ ਥੋੜ੍ਹੀ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ। ਅਗਰ ਉੱਥੇ ਪ੍ਰਸ਼ਾਸਨ ਦੇ ਬੰਦੇ ਜਾਂ ਸਟਾਫ ਕੋਈ ਹੁੰਦਾ ਤਾਂ ਹੋ ਸਕਦਾ ਕਿ ਉਹ ਹੁੱਲੜਬਾਜ਼ੀ ਉੱਥੇ ਨਾ ਹੁੰਦੀ। ਤੇ ਮੈਂ ਆਸ ਕਰਦਾ ਅਗਲੇ ਸਾਲ ਪ੍ਰਸ਼ਾਸਨ ਤੋਂ ਕਿ ਸਾਡਾ ਪੂਰਨ ਤੌਰ ਤੇ ਸਹਿਯੋਗ ਕਰਨ। ਧੰਨਵਾਦ ਜੀ।